ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਜੰਟਾ ਸਿੰਘ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਜੰਟਾ ਸਿੰਘ ਦਾ ਜਿਹੜਾ ਘਰ ਹੈ, ਮੇਨ ਰੋਡ ਤੋਂ ਜਦੋਂ ਆਪਾਂ ਪਹਿਲੇ ਅੱਡੇ ਤੇ ਘਰ ਹੈ। ਸੋ ਘਰੇਲੂ ਵੀਡੀਓ ਹੈ, ਕੋਈ ਵਪਾਰੀ ਦੇ ਘਰੋਂ ਵੀਡੀਓ ਨਹੀਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਨਗ, ਤੇ ਦੋਨੇ ਮਿੱਤਰੋ ਚੰਗੇ ਸੰਭੇ ਨੇ ਤੇ ਸਿਹਤ ਪੱਖੋਂ ਬਹੁਤ ਚੰਗੀਆਂ ਨੇ। ਦੁੱਧ ਵੀ ਅੰਕਲ ਕਹਿੰਦਾ ਵੀ ਬਹੁਤ ਸੋਹਣਾ ਕੱਢਿਆ ਇਹਨਾਂ ਨੇ। ਪੂਰੀ ਜਿਹੜੀ ਗੱਲਬਾਤ ਆ ਵੈਸੇ ਅੰਕਲ ਦੇ ਨਾਲ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਪਹਿਲਾਂ ਤੁਹਾਨੂੰ ਮੱਝਾਂ ਦੀ ਆਪਾਂ ਸਰੀਰ ਦੀ ਬਣਤਰ, ਕੱਦ ਕਾਠ ਉਹ ਆਪਾਂ ਦਿਖਾ ਦਈਏ। ਦੋਨਾਂ ਦਾ ਜਿਹੜਾ ਕੱਦ ਕਾਠ ਅੰਕਲ ਚੰਗਾ ਹੈ ਤੇ ਪਲੀਆਂ ਵੀ ਚੰਗੀਆਂ ਨੇ। ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ। ਹਜੇ ਦਿਨ ਤਕਰੀਬਨ ਉਹਦੇ ਵਿੱਚ ਦੋਨਾਂ ਦੇ ਕਾਫੀ ਕਾਫੀ ਪਏ ਨੇ, ਹਜੇ ਥੋੜੇ ਥੋੜੇ ਨੇ। ਤੇ ਆਹ ਜਿਹੜੀ ਮਿੱਤਰੋ ਆਪਾਂ ਪਰਾਰ ਪਾਈ ਸੀ ਇੱਕ ਆਪਾਂ ਇਹ ਤੋਕੜ ਗੱਭਣ ਦੀ, ਉਹ ਕਾਫੀ ਭਰਾਵਾਂ ਨੇ ਪਸੰਦ ਕੀਤਾ ਸੀ। ਤੇ ਸਿਰਫ ਇੱਕ ਅੱਖਾਂ ਦੇ ਵਿੱਚ ਮਿੱਤਰੋ ਨਿਸ਼ਾਨ ਨਹੀਂ, ਹੋਰ ਮਾਰਕਾ ਤਕਰੀਬਨ ਤਕਰੀਬਨ ਵਧੀਆ ਸੀ। ਆਪਣਾ ਇਹਦੇ ਗਾਹਾਂ ਸੀਮਨ ਲੱਗਿਆ ਵਾ ਨੀਲੀ ਰਾਵੀ ਦਾ। ਤੇ ਪੂਰੀ ਜਿਹੜੀ ਗੱਲਬਾਤ ਆ ਅੰਕਲ ਦੇ ਨਾਲ ਕਰਦੇ ਆ। ਥਣਾਂ ਦੀ ਬਣਤਰ, ਥਣਾਂ ਦਾ ਸਾਈਜ਼ ਇਹਦਾ ਵੀ ਮਿੱਤਰੋ ਚੰਗਾ ਤੇ ਇਹ ਵੀ ਹਜੇ ਕਾਫੀ ਰਹਿੰਦੇ ਨੇ ਸੂਣ ਦੇ ਵਿੱਚ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਠੀਕ ਆ ਜੀ, ਠੀਕ ਆ।
ਠੀਕ ਹੈ। ਆਪਾਂ ਜਿਹੜੀਆਂ ਇਹ ਦੋਨੇ ਮੱਝਾਂ ਦਿਖਾਈਆਂ ਹਨਾ, ਆਹ ਤਾਂ ਮੇਰੀ ਵੀਡੀਓ ਤੇ ਦੇਖ ਕੇ ਲਈ ਸੀ, ਕਿਵੇਂ ਰਹੀ ਜੀ?
ਹਾਂ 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 ਠੀਕ ਰਹੇ ਜੀ, ਵਧੀਆ।
ਜਿਵੇਂ ਆਪਾਂ ਨੂੰ ਮਾਲਕਾਂ ਨੇ ਦੁੱਧ ਦੱਸਿਆ ਸੀ
ਉਹਨੇ ਦੁੱਧ ਕੱਢਿਆ ਜੀ ਅਠਾਰਾਂ ਕਿੱਲੋ ਉਹਨੇ।
ਅਠਾਰਾਂ ਕਿਲੋ।
ਹਾਂ।
ਹੁਣ ਇਹ ਇਹਦਾ ਜਿਹੜਾ ਸੂਆ ਹੁਣ ਮਤਲਬ ਵੀ ਕਿਹੜਾ ਸੂਆ?
ਤੀਜਾ ਸੂਆ ਸੂਊਗੀ ਜੀ।
ਤੀਜਾ ਸੂਆ ਸੂਆ।
ਹਾਂ।
ਕਿੰਨੇ ਕੁ ਦਿਨ ਰਹਿੰਦੇ ਨੇ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਦੋਨਾਂ ਦੋਨਾਂ ਦੇ।
ਛੇ ਤਰੀਕ ਨੂੰ।
ਇੱਕ ਇਹਦੇ ਨਹੀਂ ਬਣੀਆਂ, ਇੱਕ ਇਹਦੇ ਨਹੀਂ ਟੀਕੇ ਭਰੇ।
ਠੀਕ ਹੈ। ਤੇ ਇਹਦੇ ਟੀਕੇ ਕਿਹੜੇ ਜ਼ਿਆਦਾ ਹੈ ਕੁਛ?
ਬਸ ਤੂੰ ਹੀ ਭਰ ਕੇ ਗਿਆਗਾ।
ਓਕੇ, ਹਾਂ, ਮਤਲਬ ਨੀਲੀ ਰਾਵੀ ਦਾ ਭਰਿਆ ਸੀ ਆਪਾਂ ਹਨਾ।
ਹਾਂ ਹਾਂ, ਨੀਲੀ ਰਾਵੀ ਦਾ ਕਰਕੇ ਭਰਾਏ, ਸਪੈਸ਼ਲ ਸੱਦਿਆ ਸੀ ਤੈਨੂੰ।
ਹਾਂ ਠੀਕ ਹੈ। ਹੁਣ ਐ ਨਹੀਂ ਮਿੱਤਰੋ ਯਾਦ ਆਉਂਦਾ ਕਿਹੜਾ ਸੀ, ਤੇ ਹੈ ਚੰਗਾ ਸੀ ਮੁੰਡਾ ਇਸ।
ਹੂੰ।
ਤੇ ਇਹਨਾਂ ਦੇ ਆਪਾਂ ਜੇ ਰੇਟ ਦੀ ਗੱਲ ਕਰੀਏ, ਇੱਕ ਪਹਿਲਾਂ ਦਿਖਾ ਦਈਏ ਤੋਰ ਕੇ, ਪਹਿਲਾਂ ਤੋਰ ਕੇ ਦਿਖਾਓ, ਫਿਰ ਕਰਦੇ ਰੇਟ।
ਖੋਲ ਬੋਲ ਕੇ ਪਹਿਲਾਂ ਸੰਗਲ ਖੋਲ ਥੱਲੇ।
ਸੋ ਦੋਨਾਂ ਥੱਲੇ ਦੋਨਾਂ ਥੱਲੇ ਦੁੱਧ ਅਠਾਰਾਂ ਅਠਾਰਾਂ ਸੀ।
ਅਠਾਰਾਂ ਅਠਾਰਾਂ ਲੀਟਰ ਭਾਵੇਂ ਕੋਈ ਤੋਲ ਕੇ ਲੈ ਜਾਈ ਜਮਾ।
ਓਕੇ ਜੀ, ਓਕੇ ਓਕੇ। ਸੋ ਸਿਹਤ ਪੱਖੋਂ ਮਿੱਤਰੋ ਸੋਹਣੀਆਂ ਪਲੀਆਂ ਵੀਆਂ ਨੇ ਤੇ ਦੁੱਧ ਅੰਕਲ ਕਹਿੰਦਾ ਵੀ ਅਠਾਰਾਂ ਅਠਾਰਾਂ ਲੀਟਰ ਕੱਢਿਆ ਵਾ। ਸੂਣ ਦੇ ਵਿੱਚ ਹਜੇ ਪੰਜ ਪੰਜ ਸੱਤ ਦਿਨ ਲੈਂਦੀਆਂ ਨੇ। ਤੇ ਤਸੱਲੀ ਮਿੱਤਰੋ ਤੁਸੀਂ ਆਪਦੀ ਕਰਨੀ ਆ। ਵੈਸੇ ਤਾਂ ਆਪਾਂ ਜਿੰਨੀਆਂ ਵੀ ਵੀਡੀਓ ਪਾ ਰਹੇ ਹਾਂ, ਕੋਸ਼ਿਸ਼ ਆਪਣੀ ਵੀ ਆਪਾਂ ਦੇਖ ਕਰਕੇ ਪਾਉਂਦੇ ਆ, ਪਰ ਕਈ ਵਾਰ ਮਿੱਤਰੋ ਉਨੀ ਇੱਕੀ ਹੋ ਜਾਂਦੀ ਆ, ਨਹੀਂ ਧਿਆਨ ਵੱਜਦਾ ਕਿਉਂਕਿ ਦੋ ਚਾਰ ਮਿੰਟਾਂ ਦੇ ਵਿੱਚ ਨਹੀਂ ਪਤਾ ਲੱਗਦਾ।
ਹੌਲੀ ਹੌਲੀ ਆ ਲਿਆ ਲਿਆ ਮੈਟ ਤੋਂ ਆਏਗਾ। ਐਂ ਲਿਆ ਜੀ
ਪਰ ਜਦੋਂ ਤੁਸੀਂ ਮਿੱਤਰੋ ਆਪਦੀ ਤਸੱਲੀ ਜ਼ਰੂਰ ਕਰਨੀ।
ਮੈਟ ਤੋਂ ਬੋਚ ਕੇ।
ਮੋੜ ਲੈ ਜਾਓ।
ਬੋਝ ਕੇ ਬੋਝ ਕੇ ਮੋੜ ਦੇ ਵੇ।
ਬਹੁਤ ਕੇ ਆ ਸੰਗਲ ਚੱਕ, ਅੜਕ ਨਾ ਜਾਵੇ।
ਹੈ,
ਕੋਈ ਬਹੁਤ ਕੇ ਲੈ,
ਚੱਲ
ਅੜਕ ਨਾ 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 ਜਾ।
ਠੀਕ ਆ, ਚੱਲ ਬੋਝ ਕੇ ਕੱਢੀ ਹੋਈ।
ਤੇ ਦੂਜੀ ਵੀ ਮਿੱਤਰੋ ਆਪਾਂ ਤੋੜ ਕੇ ਦਿਖਾਵਾਂਗੇ। ਵਜਨ ਵਜਨ ਮਿੱਤਰੋ ਇਹਦਾ ਵੀ ਫੁੱਲ ਹੈ ਤੇ ਸਾਹਮਣੇ ਵੀ ਜੀ ਇਹਦੀ।
ਮੈਟ ਤੋਂ ਐ ਕੱਢੀ ਹੋਈ।
ਅਨੇ ਤੇ ਮੋੜ ਲਾ ਕਹਾਂ। ਤੇ ਕਿਸੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕੀ। ਤੇ ਮੁੱਲ ਮੈਨੂੰ ਲੱਗਦਾ ਕਾਫੀ ਹੋਣਗੇ, ਪਰ ਕਈ ਭਰਾ ਕਿਸੇ ਨੂੰ ਨਹੀਂ ਅਹ ਜਿਹੜੇ ਮੁੱਲ ਦੀ ਜੱਜਮੈਂਟ ਹੁੰਦੀ ਤੇ ਜਿਹੜਾ ਸੌਦਾ ਤੁਸੀਂ ਕਰਨਾ ਆਪਦਾ ਅੰਦਾਜ਼ੇ ਦੇ ਨਾਲ ਕਰਨਾ। ਹਾਂਜੀ ਅੰਕਲ, ਹੁਣ ਆਪਾਂ ਜੇ ਮੁੱਲ ਦੀ ਗੱਲ ਕਰਕੇ ਕੀ ਕਰਤਾ ਫਿਰ?
ਹਾਂਜੀ, ਦੋ ਦੋ ਲੱਖ ਰੁਪਏ ਦੋਨਾਂ ਦਾ ਹੀ ਹੈ ਜੀ।
ਦੋਨਾਂ ਦਾ ਦੋ ਦੋ ਲੱਖ।
ਹਾਂ, ਚੁਰਾਨਵੇਂ ਛੇ ਸੌ ਚਾਲੀ ਹਾਂ ਛਿਹੱਤਰ ਚਾਰ ਸੌ ਪੈਂਹਠ ਛਿਹੱਤਰ
ਠੀਕ ਹੈ, ਫੋਨ ਨੰਬਰ ਜੀ ਆਪਣਾ? ਹਾਂਜੀ। ਚੁਰਾਨਵੇਂ ਛੇ ਸੌ ਚਾਲੀ। ਹਾਂਜੀ। ਛਿਹੱਤਰ ਚਾਰ ਸੌ ਪੈਂਹਠ। ਠੀਕ ਹੈ, ਚੁਰਾਨਵੇਂ ਛੇ ਸੌ ਚਾਲੀ ਛਿਹੱਤਰ ਚਾਰ ਸੌ ਪੈਂਹਠ।
ਪੈਂਹਠ।
ਸੋ ਜੇਕਰ ਕਿਸੇ ਵੀ ਭਰਾ ਨੂੰ ਦੋਨੇ ਨਗਾਂ ਦੇ ਵਿੱਚ ਲੋੜ ਹੋਵੇ ਤਾਂ ਬਾਈ ਨਾਲ ਕਰੋ ਸੰਪਰਕ। ਸਾਰੇ ਵੀਰਾਂ ਨੂੰ ਧੰਨਵਾਦ।